ਓਕੇ ਬਾਏ।
ਲੱਗੇ ਆ।
ਪੂਰੇ ਪੱਕੇ ਅਕਾਲੀ ਦਲ ਵਾਲੇ ਆ ਬਾਈ, ਪੂਰੇ ਹਨਾ ਫੈਨ ਆ ਅਕਾਲੀ ਦਲ ਦੇ ਹੈ। ਤੇ ਅੱਛਾ, ਇਹਨੇ 5.5 ਖਾਦਾ।
5.5 ਖਾਦਾ। ਹਾਂ, 855 8.5 ਖਾ ਗਿਆ।
ਤੇ 850। ਅੱਜ 3 ਅਪ੍ਰੈਲ 2024 ਦੀ ਵੀਡੀਓ ਬਣਾ ਰਹੇ ਹਾਂ ਭਰਾਵੋ। ਅੱਜ 969 ਬਾਰੇ ਗੱਲ ਕਰਦੇ ਹਾਂ। ਆਪਣੇ ਕੋਲੇ ਦੋ 969 ਆ। ਇੱਕ ਤਾਂ ਹੈਗਾ CRDI 2023 model tractor ਆ। ਇੱਕ ਆਪਣੇ ਕੋਲੇ ਹੈਗਾ ਇੱਧਰ ਮਾਰਦੇ 969 ਮੈਕੋ ਪੰਪ ਵਾਲਾ, ਤੇ ਇਹ 2021 ਮਾਡਲ ਟਰੈਕਟਰ ਹੈ। ਵੀ ਟਰੈਕਟਰ ਦੋਨੇ ਨਵੇਂ ਆ। ਇਹਨਾਂ ਬਾਰੇ ਕੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਜੇ ਤੁਹਾਡੇ ਕੋਲੇ ਕੋਈ ਜਾਣਕਾਰੀ ਹੋਈ ਤਾਂ ਜਰੂਰ ਕਮੈਂਟਾਂ 'ਚ ਲਿਖਿਆ ਕਰੋ ਭਰਾਵੋ, ਕਿਉਂ ਇੱਕ ਬੰਦੇ ਨੂੰ ਕੋਈ ਜਾਣਕਾਰੀ ਜ਼ਿਆਦਾ ਨਹੀਂ ਹੁੰਦੀ। ਮੈਨੂੰ ਕੋਈ ਇਕੱਲੇ ਨੂੰ ਜਾਣਕਾਰੀ ਨਹੀਂ, ਜਾਂ ਬੇਅੰਤ ਵੀਰੇ ਨੂੰ ਇਕੱਲੇ ਨੂੰ ਨਹੀਂ ਪਤਾ, ਜਸਵੰਤ ਨੂੰ ਨਹੀਂ ਪਤਾ। ਤੁਸੀਂ ਜਰੂਰ ਕਮੈਂਟਾਂ 'ਚ ਆਪੋ ਆਪਣੀ ਸਵਰਾਜ ਟਰੈਕਟਰ ਬਾਰੇ ਜਰੂਰ ਜਾਣਕਾਰੀ ਦੇਣੀ ਵੀ swaraj855 ਚੰਗਾ ਜਾਂ 744 ਚੰਗਾ ਜਾਂ 969, 960 ਜਾਂ 969 ਜਾਂ ਕਿਹੜੇ CRD, ਕਿਹੜਾ ਵੀ ਟਰੈਕਟਰ ਚੰਗਾ ਸਵਰਾਜ ਚੋਂ। ਜੇਕਰ ਤੁਹਾਡੇ ਕੋਲ ਕੋਈ ਸਵਰਾਜ ਟਰੈਕਟਰ ਆ, ਉਹਦੀ ਤੁਹਾਡੇ ਕੋਲ ਵੀਡੀਓ ਵਗੈਰਾ ਪਈ ਹੈ ਤਾਂ ਕਮੈਂਟ ਬਾਕਸ 'ਚ ਜਰੂਰ ਭੇਜਿਓ, ਉਹਦਾ ਰਿਵਿਊ ਕਰਾਂਗੇ ਭਰਾਵੋ। ਤੇ ਬਾਈ ਤੋਂ ਜਾਣਕਾਰੀ ਲੈਣੇ ਆ। ਆਜੋ ਜਸਵੰਤ ਸਿੰਘ, ਹੋਰ ਠੀਕ ਆ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਆ? ਪੂਰਾ ਵਰਕ ਵਾਲਾ ਬੰਦਾ ਹੈ, ਬਣੇ ਕੇ ਕਿਹੜਾ ਪੈਂਦਾ।
ਹਾਂਜੀ
ਇਹ ਲੈ ਕੇ ਚੱਲੇ ਆ ਮੈਥੋਂ 969 CRD, CRD ਲੈ ਕੇ ਚੱਲੇ ਆ। ਕੀ ਫਰਕ ਹੈ ਇਹਦੇ ਵਿੱਚ ਤੇਰੇ ਹਿਸਾਬ ਨਾਲ?
ਬਾਈ, ਇਹਦੇ ਵਿੱਚ ਤਿੰਨ ਟਰੈਕਟਰ ਆ।
ਠੀਕ ਹੈ, ਤਿੰਨ ਹਾਂ, ਠੀਕ ਹੈ, ਹਾਂ ਹਾਂ, ਠੀਕ ਹੈ,
44 ਆ ਗਿਆ, 55 ਆ ਗਿਆ, 855 ਜਿਹਨੂੰ ਕਹਿੰਦੇ ਆ, ਇੱਕ 969 ਆ ਗਿਆ। ਇਹ ਛੋਟੇ ਜ਼ਿਮੀਂਦਾਰ ਵਾਸਤੇ ਟਰੈਕਟਰ ਕਾਮਯਾਬ ਹੈ।
ਠੀਕ ਹੈ।
ਜੋ ਮੰਨ ਲਾ ਟਰੈਕਟਰ ਲੈ ਚੱਲਣਾ, ਉਹਨੂੰ ਨਿੱਕੇ ਮੋੜ ਤੇ ਲਾ ਲੈ।
ਆਹ ਪੂਰਾ ਚੱਲਦਾ ਹੈ, ਹਾਂ, ਨਿੱਕੇ ਮੋੜ ਤੇ ਲਾ ਲਓ।
ਹਾਂ, ਜਿਹੜਾ ਟਰੈਕਟਰ ਆ ਇਹ ਇੱਕ ਸਾਰੀ ਚੱਲਣਾ।
ਠੀਕ ਹੈ।
ਇਹ ਟਰੈਕਟਰ ਨੇ ਤੇਲ ਖਾਣਾ ਦੁੱਗਣਾ ਤਿੱਗਣਾ ਖਾਲੀ ਚ।
ਇੰਨਾ ਨਾਲ ਤਾਂ ਵੇਚਣਾ ਮੈਂ ਵੀ ਇਹ।
ਨਹੀਂ ਨਹੀਂ, ਖਾਲੀ ਦੁੱਗਣਾ ਬਾਈ, ਖਾਲੀ ਚ ਸੱਚੀ ਗੱਲ ਆਖੀ ਜਾਂਦੀ ਹੈ, ਗੁੱਸਾ ਨਾ ਮੰਨਿਓ ਬਾਈ।
ਤੁਸੀਂ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਭਰਾਵੋ, ਇਹ ਕਹਿੰਦਾ ਦੁੱਗਣਾ ਖਾਂਦਾ ਹੈਗਾ, ਇਹ ਯਾਰ ਦੁੱਗਣਾ ਖਾਂਦਾ। ਇਹ ਟਰੈਕਟਰ ਲੈ ਚੱਲਿਆ ਬੇਅੰਤ ਵੀਰੇ ਨੇ ਆਸ ਵਿੱਚ।
ਹਾਂ
ਤੁਹਾਡੇ ਕੋਲ ਹੈਗਾ ਇਹ?
ਨਹੀਂ ਬਾਈ, ਉਹ ਟਰੈਕਟਰ ਸਾਡੇ ਕੋਲ ਹੈਗਾ।
ਇਹਦੇ ਕੋਲੇ ਹੈਗਾ ਟਰੈਕਟਰ ਭਰਾਵੋ।
ਹਾਂ
ਕਈ ਵਾਰ ਬੱਚਾ ਅਗਲਾ ਕਹਿੰਦਾ ਐਵੇਂ ਭਕਾਈ ਮਾਰੀ ਜਾਂਦੇ। ਇਹਦੇ ਕੋਲੇ ਕਿਹੜਾ ਮਾਡਲ ਤੇਰੇ ਕੋਲੇ?
ਹਾਂ, 24 ਮਾਡਲ ਆ ਬਾਈ, 24 ਮਾਡਲ ਆ।
24 ਮਾਡਲ ਆ। ਅੱਛਾ, ਹਾਂ, ਠੀਕ ਹੈ।
ਇਹ ਖਾਲੀ ਤੇਲ ਵੱਧ ਖਾਊਗਾ, ਜੋੜ ਤੇ ਇੱਕੋ ਜਿੱਕਾ ਖਾਊਗਾ। ਹਾਂ, ਜੋੜ ਤੇ ਇੱਕੋ ਜਿੱਕਾ ਖਾਊਗਾ।
ਅੱਛਾ, ਜੋ ਚੱਕੋ ਜਿੱਕਾ ਹੋਊਗਾ। ਠੀਕ ਹੈ,
ਉਹਦੇ ਵਿੱਚ ਤਿੰਨ ਮੋਡ ਆ ਗਏ, 44, 55 ਪਾਵਰ ਤੇ 65 ਪਾਵਰ।
ਓਕੇ।
ਟਰੈਕਟਰ ਬਹੁਤ ਚੰਗੇ ਬਾਈ, ਚੁੱਪ ਕਰਕੇ ਲੈ ਲਓ।
ਅੱਛਾ, ਕਿਵੇਂ ਇਹ ਲਿਆ ਇਹਨਾਂ ਨੇ ਬਾਈਆਂ ਨੇ ਅੱਜ ਪਰਸੋਂ ਚੌਥੇ ਬੁੱਕ ਕਰਾ ਕੇ ਗਏ ਸੀ ਟਰੈਕਟਰ ਤੇ ਅੱਜ ਲੈ ਕੇ ਚੱਲੇ ਆ। ਨਗਦ ਟਰੈਕਟਰ ਲਿਆ ਵੀਰੇ ਨੇ, ਕਿਉਂ ਜ਼ਿਆਦਾ ਆਪਣੇ ਕੋਲ ਲੋਨ ਤੇ ਵਿਕਦੇ, ਲੋਨ ਵਾਲੇ ਵੀ ਟਰੈਕਟਰ ਆਉਂਦੇ ਰਹਿੰਦੇ। ਇਹਨਾਂ ਨੇ ਨਗਦ ਟਰੈਕਟਰ ਲਿਆ ਗਾ। ਕੋਈ ਦਿਨ ਵਾਰ ਦਾ ਵਿਚਾਰ ਸੀ ਇਹਨਾਂ ਨੂੰ, ਅੱਜ ਲੈ ਕੇ ਚੱਲੇ ਆ ਇਹ ਟਰੈਕਟਰ। ਕਿਹੜੇ ਦਿਨ ਬੁੱਕ ਕਰਾ ਕੇ ਗਏ ਸੀ ਤੁਸੀਂ?
100 ਵਾਰ ਕਰਾ ਕੇ ਗਏ, 100 ਵਾਰ ਬੁੱਕ ਕਰਾ ਕੇ ਆਏ
ਸੋਮਵਾਰ ਨੂੰ ਆਏ ਸੀ।
ਬਾਈ ਜੀ, ਪੈਂਚਕਾ ਚੱਲੀ ਜਾਂਦੇ ਸੀ ਨਾ, ਪੈਂਚਕਾ ਕਰਕੇ 2-3 ਦਿਨ ਅੱਗੇ ਪੈਂਚਕਾ ਕਰਕੇ ਲੇਟ ਹੋ ਗਏ।
ਸੀਗੇ। ਅੱਛਾ, ਪੈਂਚਕਾ ਕਰਕੇ ਲੇਟ ਹੋ ਗਏ। ਅੱਛਾ, ਨਹੀਂ ਹੋਰ ਕੀ ਫਰਕ ਹੈ ਇਹਦਾ? ਇੱਧਰ ਆ ਜਾ ਜਸਵੰਤ।
ਫਰਕ ਤਾਂ ਬਸ ਬਾਈ ਆਹੀ ਆ, ਹੋਰ ਕੋਈ ਫਰਕ ਨਹੀਂ, ਬਸ ਤੇਲ ਦੇ ਫਰਕ ਆ ਇੰਜਨ 'ਚ।
ਤੇਲ ਦੇ ਫਰਕ ਹੈ। ਇੱਥੇ ਆ ਦਰਸ਼ਕ ਵੀ ਮੇਰੇ ਦੱਸਣਗੇ ਵੀ ਤੇਲ ਦਾ ਫਰਕ ਹੈਗਾ ਕਿ ਨਾ, ਹਨਾ?
ਹਾਂ, ਹੈਗਾ ਹੈਗਾ, ਬਾਕੀ ਫਰਕ ਹੈਗਾ ਬਾਈ।
ਅੱਛਾ, ਤੇ ਉਹ ਕਿੰਨਾ ਖਾਂਦਾ ਹਲਾਂ ਤੇ, ਕਿੰਨਾ ਖਾਂਦਾ ਇਹ, ਕਿੰਨੇ ਹਲ ਖਿੱਚਦਾ ਇਹ?
ਹਾਂ ਬਾਈ, ਮੈਂ ਸੁਪਰ ਸੀਡਰ ਨਾਲ ਕਣਕ ਬੀਜੀ ਸੀ, ਖਾਲੀ ਟਰੈਕਟਰ 855 ਖਾਈ ਗਿਆ 4 ਲੀਟਰ ਤੇਲ ਗੇੜੇ ਦਾ, ਇਹ 5 ਖਾਈ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ,
ਖਾਲੀ 'ਚ ਖਰਚਾ ਜ਼ਰੂਰ ਵੱਧ ਹੈਗਾ ਇਹਦਾ।
ਠੀਕ ਹੈ।
ਤੇ ਮੁੜ ਕੇ ਸੁਪਰ ਸੀਡਰ ਪਾਇਆ, ਉਹ ਖਾ ਗਿਆ 8.5 ਲੀਟਰ ਤੇਲ ਕਿੱਲੇ ਦਾ, ਇਹਨੇ 5.5 ਖਾਦਾ।
ਇੱਕ ਮਿੰਟ। ਅੱਛਾ, ਇਹਨੇ 5.5 ਖਾਦਾ ਤੇ 855 8.5 ਲੀਟਰ ਖਾ ਗਏ, ਇਹਨੇ 5.5 ਖਾਦਾ।
ਹਾਂ, 855 8.5 ਖਾ ਗਿਆ। ਹਾਂ ਹਾਂ, ਜ਼ੋਰ ਦੇ ਕੰਮ ਵਾਸਤੇ ਬਾਈ ਸਹੀ ਹੈ।
ਨਹੀਂ, ਇਹਨੇ ਕਿਹੜਾ ਸੁਪਰ ਸੀਡਰ ਕਿੰਨੇ ਫੁੱਟ ਪਾਇਆ ਸੀਗਾ?
8 ਫੁੱਟ ਆ ਜੀ।
8 ਫੁੱਟਾ ਪਾਇਆ ਸੀ।
ਹਾਂਜੀ,
ਇਹ ਉਹਨੇ 8.5 ਲੀਟਰ ਖਾਦਾ। ਸਵਰਾਜ ਵਾਲੇ ਜ਼ਰੂਰ ਕਮੈਂਟ ਕਰਕੇ ਦੱਸਿਓ।
ਪਰਾਲੀ ਚ, ਪਰਾਲੀ ਚ ਜੀ।
ਪਰਾਲੀ ਖੜੀ ਸੀ, ਅੱਗ ਲਾਈ ਸੀ
ਨਹੀਂ, ਅੱਗ ਮਾੜਾ ਉਹ ਚੱਕੀ ਸੀ, ਪਾਲਾਂ ਜੀ ਚੱਕੀਆਂ ਸੀ।
ਮੂਰੇ, ਪਾਲਾਂ ਜੀ ਚੱਕ ਕੇ ਲਾਰਾ ਜੀ ਨੂੰ ਅੱਗ ਲਾਈ ਸੀ।
ਹਾਂ, ਪਾਲਾਂ ਚੱਕੀਆਂ ਸੀ। ਹਾਂ ਹਾਂ ਹਾਂ, ਲਾ ਲਾ, ਇਹਨੇ 5.5 ਖਾਦਾ ਜੀ।
ਅੱਛਾ, ਲਾਰਾ ਜੀ ਨੇ 5.5 ਹੀ ਖਾਦਾ। 8 ਫੁੱਟਾਂ ਵਾਲਾ ਰੋਟਾਵੇਟਰ ਸੀ ਇਹ।
ਹਾਂਜੀ ਹਾਂਜੀ, 8 ਮੈਸ਼ੋ ਦਾ ਜੀ।
ਕਿਹੜੀ ਕੰਪਨੀ ਦਾ ਸੀ ਰੋਟਾਵੇਟਰ? ਮੈਸ਼ੀਓ ਦਾ।
ਸੁਪਰ ਸੀਡਰ ਸੀ ਬਾਈ, super seeder.
Super seeder, sorry rotavator, ਹਾਂ
ਹਾਂ
ਹਾਂ,
ਸੁਪਰ ਸੀਡਰ ਸੀਗਾ। ਤੁਸੀਂ ਦੱਸਿਓ ਭਰਾਵੋ, ਸਵਰਾਜ ਵਾਲੇ ਬਾਈ ਕਹਿੰਦਾ 8.5 ਲੀਟਰ ਤੇਲ ਖਾਦਾਗਾ ਤੇ ਇਹਨੇ ਖਾਦਾ 5.5 ਲੀਟਰ। ਕਿਵੇਂ ਵੱਡੇ ਟਰੈਕਟਰ ਆ, ਕਿਉਂ ਇਹਨਾਂ ਦੀ ਗਲੀ 'ਚ ਤੁਹਾਡੇ ਕਿੰਨੇ ਆ ਬਈ ਤੁਹਾਡੇ ਪਿੰਡ 'ਚ ਟਰੈਕਟਰ?
ਪੰਜ ਟਰੈਕਟਰ ਆ ਗਏ ਸਾਡੇ ਆਪਦੇ ਘਰ, ਇਹ ਛੇਵਾਂ ਜਾਂਦਾ ਜੀ, ਛੇਵਾਂ।
ਇਹ ਜਾਣਕਾਰ ਬੰਦੇ ਆ। ਅੱਛਾ, ਜਾਣਕਾਰ ਬੰਦੇ ਆ ਇਹ, ਇਹੋ ਜਿਹੀ ਗੱਲ ਨਹੀਂ ਹੈਗੀ। ਬੇਅੰਤ ਵੀਰੇ ਨੇ ਟਰੈਕਟਰ ਲਿਆ ਹੈਗਾ ਤੇ ਇਹਨਾਂ ਦੇ ਗਲੀ 'ਚ ਪੰਜ ਹੈਗੇ, ਛੇਵਾਂ ਇਹ ਚੱਲਿਆ।
ਦੂਜੀ ਗੱਲ ਬਾਈ, ਜੇ ਤੁਹਾਨੂੰ ਨੁਕਸ ਲੱਗੇ ਨਾ CRD ਦਾ 35,000 ਰੁਪਇਆ ਲੱਗਦਾ, ਇਹ ਦੂਜੀ ਵੀ ਹੋ ਜੂਗਾ ਮੇਰੇ ਕੋਲ ਪੰਪ ਲਾ ਕੇ।
ਨਹੀਂ, ਮੇਰੇ ਕੋਲ ਤਾਂ ਨਹੀਂ ਹੋਣਾ ਯਾਰ।
ਇਹ ਨਹੀਂ ਹੋ ਜਾਂਦਾ, ਲੱਗ ਜਾਂਦਾ ਜੀ।
ਨਹੀਂ, ਮੇਰੇ ਕੋਲ ਪੰਪ ਲੱਗ ਜਾਂਦਾ।
ਹਾਂ ਹਾਂ, ਨਹੀਂ ਵੈਸੇ ਗੱਲ ਕਰਦੇ ਆ।
ਅੱਛਾ, ਕਾਹਨੂੰ ਤਾਂ ਛੇੜਖਾਨੀ ਕਰਨੀ ਹੈ ਨਾ। ਅੱਛਾ, ਜ਼ਰੂਰ ਇਹ ਤੁਸੀਂ ਦੱਸੀ ਚੱਲੋ ਭਰਾਵੋ।
ਹਾਂ, ਲੱਗ ਜਾਂਦਾ ਜੀ।
ਇਹ ਬਾਈ ਨੇ ਵੱਡੀ ਜਾਣਕਾਰੀ ਦਿੱਤੀ ਹੈ, ਕਹਿੰਦਾ ਤੇਲ ਦਾ ਇੰਨਾ ਫਰਕ ਪਾਉਂਦਾਗਾ ਤੇ ਅਲੱਗ-ਅਲੱਗ ਮੂਡਾਂ 'ਚ ਇਹ ਟਰੈਕਟਰ ਚੱਲਦਾਗਾ। ਤੇ ਇਹ ਕਿੰਨੇ ਹਾਰਸ ਪਾਵਰ ਦਾ ਹੈਗਾ?
ਹਾਰਸ ਪਾਵਰ ਦਾ ਬਾਈ ਜੀ ਸੇਮ ਹੀ ਆ, ਹਾਰਸ ਪਾਵਰ 65 ਹਾਰਸ ਪਾਵਰ ਆ ਇਹ।
ਅੱਛਾ, ਵੀ ਇਹ ਬਸ ਇਹ ਟਰੈਕਟਰ ਆਪਣੇ ਕੋਲੇ ਖੜਾ ਭਰਾਵੋ, ਜੇ ਭਰਾ ਨੇ ਕਿਸੇ ਨੇ ਖਰੀਦਣਾਗਾ ਆਸਾਨ ਕਿਸ਼ਤਾਂ 'ਚ, swaraj 855 ਦਾ ਮੁੱਲ ਆ, 7,95,000 ਰੁਪਏ ਰੇਟ ਆ ਇਹਦਾ ਟਰੈਕਟਰ ਦਾ। ਕਿਸੇ ਭਰਾ ਨੇ ਲੈਣਾ ਹੋਵੇ ਤਾਂ ਉੱਤੇ ਮਾੜਾ ਮੋਟਾ ਡਿਸਕਾਊਂਟ ਵੀ ਕਰ ਦਿਆਂਗੇ ਤੇ ਐ ਮੰਨ ਲਓ ਵੀ ਇਹਦੇ ਉੱਤੇ 5.5 6 ਲੱਖ ਰੁਪਏ ਦਾ ਲੋਨ ਵੀ ਕਰਾ ਦਿਆਂਗੇ। 7,95,000 ਰੁਪਏ ਰੇਟ ਆ, 969 ਆ, 2021 ਮਾਡਲ ਆ, ਪੰਜਾਬ ਨੰਬਰ ਆ। ਇਹ ਵੀ ਬ੍ਰਾਂਡ ਟਰੈਕਟਰ ਤੇ ਅੱਗੇ ਲੱਗ ਚੁੱਕਿਆ ਤੇ ਇਹ ਵੀਰੇ ਵਰਗਿਆਂ ਨੂੰ ਦੇਤਾ, ਬੇਅੰਤ ਵੀਰੇ ਵਰਗਿਆਂ ਨੂੰ ਜ਼ਰੂਰ ਬਾਈ ਨੂੰ ਵਧਾਈਆਂ ਦਿਓ।
ਨਵਾਂ ਟਰੈਕਟਰ ਜੀ ਇਹ 10,40,000 ਰੁਪਏ ਦਾ, ਮੌਕਾ ਹੀ ਆ, ਸੀਜ਼ਨ ਦਾ ਕੰਮ ਆ, ਮਿਲ ਜੂਗਾ।
ਇਹ ਲਾਹਾ ਕੱਟ ਕੇ ਲੈ ਗਏ ਕਿੰਨਾ ਨਵੇਂ ਨਹੀਂ ਕਰੂ ਨਾ।
ਬਾਈ ਜੀ, ਨਵੇਂ ਦਾ ਮੁਕਾਬਲਾ ਹੀ ਕਰੂਗਾ ਇਹ ਜਮਾ ਨਵੇਂ ਦਾ।
ਇਹ ਕਿੰਨਾ ਸਸਤਾ ਕਿੰਨਾ ਲੈ ਗਏ?
ਕਿਹੜਾ ਜੀ?
ਆਹਾ, 2 ਲੱਖ ਰੁਪਇਆ ਸਸਤਾ ਟਰੈਕਟਰ ਲੈ ਗਏ ਵੜੈਚ ਟਰੈਕਟਰ ਤੋਂ ਭਰਾਵੋ।
ਇਹ 2 ਲੱਖ ਰੁਪਏ ਜੀ,
ਜਸਵੰਤ ਵਰਗੇ, ਬੇਅੰਤ ਵਰਗੇ। ਤੁਹਾਡਾ ਨਾਮ ਕੀ ਹੈ ਵੀਰੇ?
ਸੁਖਮੰਦਰ ਸਿੰਘ ਜੀ।
ਸੁਖਮੰਦਰ ਸਿੰਘ। ਤੁਹਾਡਾ ਨਾਮ ਵੀਰੇ?
ਪਿੰਡ ਬੜਿੰਖੜਾ।
ਆਉਣੀ ਵਾ।
ਆਮਣਾ। ਇਹ ਬੜਿੰਗ ਖੇੜੇ ਦੇ ਨੌਜਵਾਨ ਨੇ, ਪੂਰੀ ਜਾਣਕਾਰੀ ਵਾਲੇ ਬੰਦੇ ਆ, ਪੂਰੇ ਭੁਮੱਕੜ ਬੰਦੇ ਆ ਇਹ। ਇਹੋ ਜਿਹੀ ਗੱਲ ਨਹੀਂ ਵੀ ਬਿਨਾਂ ਨੌਲੇਜ ਵਾਲੇ ਬੰਦੇ ਆ। ਅਗਲਾ ਕਹਿੰਦੇ ਵਿੱਚ ਆਖਣਗੇ ਇਹ ਟਰੈਕਟਰ ਫਸ ਗਿਆ, ਇਹ ਵੀ ਕਮੈਂਟ ਕਰਨਗੇ ਬੇਅੰਤ, ਹਾਲਾਂਕਿ ਇਹਨੂੰ ਲੈਂਦਾ ਨਹੀਂ ਕੋਈ ਹੋਏ ਨੇ।
ਸਹੀ ਸਹੀ ਗੱਲ ਹੈ। ਹਾਂਜੀ ਹਾਂਜੀ।
ਪੂਰੇ ਐ ਮਤਲਬ 50 50 40 40 ਕਿੱਲਿਆਂ ਦੇ ਮਾਲਕ ਨੇ।
ਬਾਈ ਜੀ, ਵਰਤ ਕੇ ਫੇਰ ਹੀ ਲੈਤਾ, ਪਹਿਲਾਂ ਵਰਤਿਆ ਇਹ
ਵਰਤਿਆ, ਹਾਂ, ਪਹਿਲਾਂ ਵਰਤਿਆ ਬਾਈਆਂ ਨੇ, ਫੇਰ ਹੀ ਲਿਆ ਗਾ।
ਫੇਰ।
ਵਿੱਚ ਬਈ ਐਵੇਂ ਕਮੈਂਟ ਕਰੀ ਜਾਂਦੇ ਬੈਠੇ, ਅਗਲਾ ਕਹਿੰਦਾ ਇਹਨੂੰ ਪਤਾ ਹੀ ਨਹੀਂ, ਐਵੇਂ ਫਸ ਗਏ, ਇਹ CRD market ਨਹੀਂ, ਫਲਾਨਾ ਨਹੀਂ, ਧਮਕਾ ਨਹੀਂ। ਇਹਨਾਂ ਨੇ ਸਹੀ ਗੱਲ ਆ, ਪਹਿਲਾਂ ਪੰਜ ਟਰੈਕਟਰ ਵਰਤੇ ਆ, ਫੇਰ ਛੇਵਾਂ ਲੈ ਕੇ ਚੱਲੇ। ਬਾਕੀ ਬੜਿੰਗ ਖੇੜਾ ਨਾ ਪਿੰਡ ਆ, ਸ਼੍ਰੀ ਮੁਕਤਸਰ ਸਾਹਿਬ ਦੇ ਕੋਲੇ ਆ ਨਾ।
ਚੈੱਕ ਕਰ ਸਕਦੇ ਬੜਿੰਖੜੇ। ਹਾਂਜੀ, ਲੰਮੀ ਹਲਕੇ ਪਿੰਡ ਆ ਜੀ।
ਡੱਬਵਾਲੀ ਮੰਡੀ ਕੋਲੇ ਲੰਮੀ ਹਲਕੇ ਦਾ, ਕਿੱਥੋਂ ਦੇ ਸਾਬਕਾ ਸੀਐਮ ਸਾਹਿਬ ਰਹੇ ਆ, ਉਹ ਹਲਕੇ ਦਾ ਪਿੰਡ ਆ। ਅਲੱਗ-ਅਲੱਗ ਕੰਟਰੀਆਂ 'ਚ ਵੀ ਦੇਖੋਗੇ ਤੁਸੀਂ, ਅਲੱਗ-ਅਲੱਗ ਸਟੇਟਾਂ 'ਚ ਵੀ ਦੇਖੋਗੇ। ਸਾਰੇ ਭਰਾਵਾਂ ਨੂੰ ਦੱਸਣਾ ਚਾਹੁੰਦੇ ਆ ਵੀ ਲੰਮੀ ਹਲਕੇ 'ਚ ਬੜਿੰਗ ਖੇੜਾ ਪਿੰਡ ਆ।
ਇਹ ਬਾਦਲ ਦੇ ਕਰਕੇ ਟਰੈਕਟਰ ਜਾ ਰਿਹਾ ਸਾਡੇ ਜੀ, ਪਾਣੀ ਬਹੁਤ ਦਿੱਤਾ ਸਾਨੂੰ, ਮੋਟਰਾਂ ਮਾਟਰਾਂ ਲਾ ਕੇ ਫੇਰ ਜਾ ਰਿਹਾ ਟਰੈਕਟਰ।
ਅੱਛਾ, ਬਾਦਲ,
ਹਾਂਜੀ, ਬਾਦਲ ਦੀ ਮਿਹਰਬਾਨੀ ਹੈ ਜੀ ਇਹ।
ਅੱਛਾ, ਬਾਦਲ ਸਾਹਿਬ ਦੀ ਮਿਹਰਬਾਨੀ ਆ।
ਹਾਂਜੀ ਹਾਂਜੀ, ਬਾਦਲ ਸਾਹਿਬ ਦੀ ਮਿਹਰਬਾਨੀ।
ਇਹ ਕਮੈਂਟ ਚੱਕ ਚੱਕ ਕੇ ਮੂਹਰੇ ਲਾਦੀ ਪਈ ਨੇ ਚੰਗਾ ਬਾਦਲ ਸਾਹਿਬ ਵਾਲੇ, ਠੀਕ ਹੈ।
ਹਾਂਜੀ, ਨਹੀਂ ਸਹੀ ਹੈ ਜੀ, ਬਾਦਲ ਸਾਹਿਬ ਨੇ ਕੀਤਾ ਜੀ।
ਤੇ ਅੱਛਾ,
ਨਹੀਂ, ਇਸ ਗੱਲ 'ਚ ਕੋਈ ਸ਼ੱਕ ਨਹੀਂਗਾ।
ਹਾਂਜੀ, ਪਾਣੀ ਪੂਣੀ ਬਹੁਤ ਦੇ ਸਾਨੂੰ।
ਹਾਂ ਠੀਕ ਹੈ, ਸਹੀ ਗੱਲ, ਹੋਰ ਕੰਮ ਕੁੰਮ ਬਹੁਤ
ਉਹ ਇੱਕ ਗੱਲ ਹੋਰ ਵੀ
ਪਾਣੀ ਪੂਣੀ
ਕਰਿਆ ਨਾ।
ਬਹੁਤ
ਬਹੁਤ ਦਿੱਕਤ
ਕਹਦੇ
ਜ਼ਿਆਦਾ।
ਸੀਗੀ, ਪਾਣੀ ਪੂਣੀ ਬਹੁਤ ਬੰਦ ਕੱਢਤੀ ਜੀ।
ਇਹ ਗਾਹਾਂ ਨੂੰ ਵੋਟਾਂ ਪਾਓ, ਉਹਨਾਂ ਨੂੰ
ਅੱਛਾ,
ਹਾਂ, ਪੱਖੇ
ਜਿੱਤਿਆਓ।
ਤੇ
ਬਹੁਤ
ਪੁੱਖੇ ਬਹੁਤ ਹੋਏ ਆਏ।
ਫਿਰ ਐਤਕੀ ਬਾਬਾ ਨੂੰ ਜਾਣ ਲੱਗੇ ਤਾਂ ਜਿਤਾ ਦਿੰਦੇ।
ਪਾਣੀ ਦਿੱਤਾ ਬਾਦਲ ਸਾਹਿਬ ਨੇ ਜੀ।
ਉਹ ਬਾਬਾ ਬਸ ਐਤਕੀ ਗੁਜ਼ਰਦੀ।
ਬਾਈ ਅਸੀਂ ਤਾਂ ਜਿਤਾ ਤਾ ਪਿੰਡੋਂ ਵੋਟਾਂ ਦਾ, ਹੁਣ ਦੂਜੇ ਪਾਸੇ ਨਹੀਂ ਜਿੱਤਿਆ ਗਿਆ।
ਅੱਛਾ, ਮਾੜੀ ਕਰੀ ਤੂੰ ਜਾਂਦੇ ਜਾਂਦੇ ਨੇ ਉਹਨਾਂ ਬਾਬੇ ਨਾਲ।
ਨਹੀਂ, ਅਸੀਂ ਨਹੀਂ ਮਾੜੇ ਵੋਟਾਂ ਪਾਉਣ।
ਨਹੀਂ, ਅਸੀਂ ਨਹੀਂ, ਇਸ ਤਾਂ ਹਜੇ ਤੱਕ ਵੀ ਆ ਵੇਖ ਸਕਦੇ ਹੋ ਤੁਸੀਂ, ਫੋਨ ਤੇ ਦੇਖ ਸਕਦੇ ਹੋ,
ਪਿੰਡੋਂ ਦਾ ਵਧੀਆ ਜੀ।
ਅੱਛਾ, ਪੂਰੇ ਪੱਕੇ ਅਕਾਲੀ ਦਲ ਵਾਲੇ ਆ ਬਾਈ, ਪੂਰੇ ਹਨਾ ਫੈਨ ਆ ਅਕਾਲੀ ਦਲ ਦੇ ਹੈ।
ਬਿੱਲੇ ਲੱਗੇ ਆ।
ਤੇ ਆਹ ਮੂਹਰੇ ਲਾ ਦੀ ਚੰਗਾ ਚੱਕ ਕੇ ਮੂਹਰੇ ਕਮੈਂਟ ਬਾਈਆਂ ਦੇ। ਬਹੁਤ ਬਹੁਤ ਵਧਾਈਆਂ ਬੇਅੰਤ ਵੀਰੇ।
ਬਹੁਤ ਬਹੁਤ ਧੰਨਵਾਦ।
ਕਿਵੇਂ ਸਾਡੇ ਕੋਲੇ ਆ ਕੇ ਤੁਹਾਨੂੰ ਕਿਵੇਂ ਲੱਗਿਆ
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਹੈ? ਕਿਵੇਂ ਸਾਡਾ ਡੀਲ ਡੂਲ ਦਾ ਤਰੀਕਾ ਕਿਵੇਂ ਲੱਗਿਆ?
ਮੈਂ ਬਹੁਤ ਵਧੀਆ ਬਾਈ।
ਕਿਹੜੇ?
ਅੱਗੇ ਬਾਈ ਤੁਹਾਡੀਆਂ ਵੀਡੀਓ ਵੇਖਦੇ ਰਹਿੰਦੇ ਜੀ ਹੁਣ।
ਬਾਈ ਜੀ,
ਅੱਛਾ,
ਹਾਂ,
ਕਿਸੇ ਨੇ ਵੀ ਟਰੈਕਟਰ ਲੈਣਾ ਤਾਂ ਬਾਈ ਜੀ ਬਹੁਤ ਜ਼ਿਆਦਾ ਟਰੈਕਟਰ ਖੜੇ ਆ, ਬਹੁਤ ਹੀ
ਬੋਲੋ ਬਾਈ।
ਇੱਕ ਵਾਰੀ ਆ ਕੇ ਜ਼ਰੂਰ ਮਿਲੋ ਯਾਰ ਤੁਸੀਂ,
ਵਧੀਆ ਨਵੇਂ ਤੋਂ ਨਵੇਂ ਟਰੈਕਟਰ ਖੜੇ ਆ।
ਹੂੰ
ਬਾਈ ਟਰੈਕਟਰ ਜੇ ਨਾ ਲੈਣਾ ਹੋਇਆ ਨਾ, ਗੇੜਾ ਜ਼ਰੂਰ ਮਾਰ ਕੇ ਜਾਓ ਬਾਈਆਂ ਕੋਲੇ।
ਨਵਾਂ ਟਰੈਕਟਰ ਲੈਣਾ ਨਾ ਕਿਸੇ ਨੇ।
ਕੋਈ ਬਾਈ ਪੈਸੇ, ਬਾਈ ਨੇ ਪੈਸੇ ਦੀ ਜ਼ਬਰਦਸਤੀ ਸਾਨੂੰ ਕੀਤੀ ਵੀ ਅੱਜ ਹੀ ਦੇ ਕੇ ਜਾਓ, ਉਹ ਕਹਿੰਦਾ ਟਰੈਕਟਰ ਵੀ ਲੈ ਜਾਓ, ਪੈਸੇ ਵੀ ਮਹੀਨੇ ਦੇ ਜਾਓ।
ਹੂੰ ਬਿਲਕੁਲ, ਸਾਰੇ ਭਰਾਵਾਂ ਨਾਲ ਲਈ ਇਹ ਜੀ ਕਮੈਂਟ ਕਰਦੇ ਕਿਵੇਂ ਬਾਹਰੋਂ ਬਾਈ ਦੇਸ਼ ਵਿਦੇਸ਼ਾਂ ਚੋਂ ਬਹੁਤ ਬੰਦੇ ਆਸਟ੍ਰੇਲੀਆ 'ਚ ਦੇਖ ਰਹੇ ਆਪਾਂ ਨੂੰ, ਬਹੁਤ ਬੰਦੇ ਕੈਨੇਡਾ 'ਚੋਂ, USA 'ਚੋਂ। ਸਾਰੇ ਭਰਾਵਾਂ ਨੂੰ ਬੇਨਤੀ ਆ, ਆ ਬਾਈ ਆ ਕਿ ਹਰੇਕ ਆਪਣਾ ਡੀਲ ਕਰਨ ਦਾ ਇਹੀ ਤਰੀਕਾ ਹੈਗਾ, ਚਾਰ ਭਰਾ ਨਾਲ ਜੋੜਨੇ ਆ ਭਰਾਵੋ। ਜਰੂਰ ਆਪਣੇ ਕੋਲੇ ਪਹੁੰਚੋ, ਗਰੰਟੀਆਂ ਵਾਲੇ ਟਰੈਕਟਰ ਨੇ। ਕਦੋਂ ਵੀ ਤੁਸੀਂ ਮੇਰੇ ਨਾਲ ਸੰਪਰਕ ਕਰੋ ਆ ਦਿੱਤੇ ਹੋਏ ਨੰਬਰਾਂ ਤੇ। ਸਰਦਾਰ ਮਹਿੰਦਰ ਸਿੰਘ ਵੜੈਚ ਮੇਰੇ ਫਾਦਰ ਸਾਹਿਬ ਦਾ ਨੰਬਰ 9417462846 ਆ, ਐਮਡੀ ਮੇਰਾ ਨੰਬਰ ਆ ਕੁਲਵਿੰਦਰ ਸਿੰਘ ਵੜੈਚ 92026404। ਆਪਣੇ ਕੋਲੇ ਹਰੇਕ ਹਾਰਸ ਪਾਵਰ ਦੇ ਟਰੈਕਟਰ ਆ, 50 ਹਾਰਸ ਪਾਵਰ ਤੋਂ ਲੈ ਕੇ 75 ਹਾਰਸ ਪਾਵਰ ਤੱਕ ਦੇ ਆਪਣੇ ਕੋਲੇ ਟਰੈਕਟਰ ਹੁਣ ਮੌਜੂਦ ਖੜੇ ਆ। ਜਰੂਰ ਸੰਪਰਕ ਕਰਿਓ ਤੇ ਬਾਈ ਬੇਅੰਤ ਵੀਰ ਅੱਗੇ ਨੂੰ ਜਰੂਰ ਵਧਾਈਆਂ ਦਿਓ। ਤੇ ਨਾਲ ਆਪ ਮੁੱਕੜ ਕੱਢ ਆਏ ਆ ਨਾਲ ਬੰਦੇ ਅੱਜ ਦੋਨੇ ਹੋਰ ਲੈਂਦੇ ਮੁੱਕੜ ਕੱਢ ਹੈ ਲੈਣਾਗਾ ਦੇਖੀਏ ਫਿਰ ਅੱਜ।
ਨਹੀਂ, ਇਹਨੇ ਲੈਣਾ ਜੀ ਟਰੈਕਟਰ, ਇਹਨੇ ਲੈਣਾ ਨਹੀਂ, ਘਰ ਦੇ ਆ ਗਿਆ ਸਕੀਮ।
ਬਾਈ ਆਹ ਟਰੈਕਟਰ ਨੂੰ ਆਪਾਂ ਕਰਦੇ ਹਾਂ ਸਕੀਮ।
ਅੱਛਾ, ਨਹੀਂ ਕਦੋਂ ਆਏ ਤਾਂ ਹੁਣ ਮੇਰੇ ਕੋਲੇ ਟਰੈਕਟਰ ਲਾਉਣਾ ਕਿਸੇ ਰਿਸ਼ਤੇਦਾਰ ਨੇ ਆਇਆ ਤਾਂ ਕਰੋਗੇ ਨਾ ਪਹਿਲਾਂ
ਮੈਂ ਕਿਹਾ ਜਮਾ ਬਾਈ
ਬਿਲਕੁਲ ਬਿਲਕੁਲ,
ਹਨਾ? ਕੇਰਾਂ
ਲਾਜ਼ਮੀ।
ਤੈਨੂੰ ਇੱਧਰ ਆਏ ਅਸੀਂ ਮਿਲ ਕੇ ਵੀ ਜਾਇਆ ਕਰਾਂਗੇ।
ਤੇ ਗੇੜਾ ਮਾਰ ਕੇ ਮਿਲ ਕੇ ਵੀ ਜਾਇਆ ਕਰੋ ਜਰੂਰ। ਇੱਧਰ ਹੋਰ ਏਰੀਏ ਤੁਹਾਡੇ ਆਉਂਦੇ, ਮੈਨੂੰ ਮਿਲ ਕੇ ਵੀ ਆਉਂਦੇ ਜਰੂਰ। ਲੰਘਦੇ ਟੱਪਦੇ ਚਾਹ ਦਾ ਕੱਪ ਜਰੂਰ ਸਾਂਝਾ ਕਰਕੇ ਜਾਣਾ ਚੰਗਾ। ਹਾਂ, ਬਹੁਤ ਬਹੁਤ ਧੰਨਵਾਦ। ਮਾਰੋ ਸੈਲਫ ਤੇ ਉਹ ਟਰੈਕਟਰ ਪਰੇ ਕਰੀ ਆ, ਕੱਟ ਦੇ ਦੂਆ।